ਪਹਿਲੇ ਪਾਤਸ਼ਾਹ ਜੀ ਦੀ ਪਾਵਨ ਰਚਨਾ ਤੇ ਆਈ ਹੋਈ ਇਹ ਅੰਮ੍ਰਿਤਮਈ ਬਾਣੀ। ਘਰ ਦੂਜਾ ਇਸ ਸ਼ਬਦ ਨੂੰ ਗਾਇਨ ਕਰਨ ਵੇਲੇ ਤਬਲੇ ਦੇ ਦੂਜੇ ਘਰ ਵਿੱਚ ਗਾਉਣ ਦੀ ਹਦਾਇਤ। ਅਸ਼ਟਪਦੀਆਂ ਤੋਂ ਭਾਵ ਇਹ ਸ਼ਬਦ ਜਿਹੜਾ ਹੈ, ਇਹ ਬਾਣੀ ਜਿਹੜੀ ਹੈ, ਇਹ ਅੱਠ ਪਦਿਆਂ ਵਾਲੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹ ਪਰਮੇਸ਼ਰ ਪ੍ਰਮਾਤਮਾ ਇੱਕ ਹੈ। ਸਤਿਗੁਰਾਂ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ, ਰਹਿਮਤ ਦੇ ਨਾਲ ਉਹਦੇ ਮਿਲਾਪ ਜਿਹੜਾ ਹੁੰਦਾ ਹੈ। ਸੋ ਇਸ ਅੰਮ੍ਰਿਤ ਵਚਨ ਦਾ ਰਹਾਉ ਦਾ ਜੋ ਬੰਦ ਹੈ, ਮੇਰੇ ਸਤਿਗੁਰੂ ਜੀ ਸਮਝਾ ਰਹੇ ਨੇ। ਸਾਹਿਬ ਕਹਿੰਦੇ, ਕਿਆ ਬਗ ਬਪੜਾ ਛਪੜੀ ਨਹਾਏ, ਕੀਚੜ ਡੂਬੈ ਮੈਲ ਨਾ ਜਾਏ ਰਹਾਉ। ਸਤਿਗੁਰਾਂ ਨੇ ਇਸ ਅੰਮ੍ਰਿਤ ਬਚਨ ਦੇ ਵਿੱਚ ਦੋ ਸ਼ਬਦ ਵਰਤੇ ਹੈ। ਪਹਿਲਾ ਸ਼ਬਦ ਵਰਤਿਆ ਹੰਸ ਤੇ ਦੂਜਾ ਸ਼ਬਦ ਵਰਤਿਆ ਬਗਲਾ। ਸਾਹਿਬ ਜੀ ਕਹਿੰਦੇ ਇਹ ਦੋ ਪੰਛੀ ਜਿਹੜੇ ਹੈ, ਇਹਨਾਂ ਦਾ ਸਰੂਪ ਇੱਕੋ ਜਿਹਾ ਹੀ ਹੈ। ਦੇਖਣ ਨੂੰ ਇਹਨਾਂ ਦੀ ਦਿੱਖ ਜਿਹੜੀ ਹੈ ਉਹ ਇੱਕੋ ਜਿਹੀ ਹੈ। ਦੋਨਾਂ ਦਾ ਰੰਗ ਬੜਾ ਸੋਹਣਾ ਚਿੱਟਾ ਹੈ। ਦੇਖਣ ਨੂੰ ਦੋਨੋਂ ਇੱਕੋ ਜਿਹੇ ਜਾਪਦੇ ਨੇ, ਪਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸੋਚ ਜਿਹੜੀ ਹੈ, ਇਹਨਾਂ ਦੀ ਬਿਰਤੀ ਜਿਹੜੀ ਹੈ ਉਹ ਵੱਖੋ ਵੱਖਰੀ ਹੈ, ਉਹ ਬਿਲਕੁਲ ਆਪੋਜ਼ਿਟਿਵ ਹੈ। ਸਤਿਗੁਰੂ ਜੀ ਕਹਿੰਦੇ ਇੱਕ ਜਿਹੜਾ ਹੰਸ ਹੈ ਉਹ ਸਾਗਰ ਤੇ ਜਾਂਦਾ ਹੈ, ਜਿਹੜਾ ਬਗਲਾ ਹੈ ਉਹ ਛੱਪੜੀ ਤੇ ਬੈਠਦਾ ਹੈ। ਛੱਪੜੀ ਦਾ ਪਾਣੀ ਸਾਹਿਬ ਕਹਿੰਦੇ ਮੈਲਾ ਹੈ ਔਰ ਮੈਲੀ ਜਗ੍ਹਾ ਤੇ ਬੈਠੇਗਾ ਤੇ ਮੈਲ ਹੀ ਇਕੱਤਰ ਕਰੇਗਾ। ਜੇ ਸਾਗਰ ਦੇ ਕੰਢੇ ਤੇ ਜਾਏਗਾ ਤੇ ਉਸ ਸਾਗਰ ਦੇ ਵਿੱਚੋਂ ਹੰਸ ਜਿਹੜਾ ਹੈ ਉਹ ਸਾਗਰ ਭਰਿਆ ਰਤਨਾਂ ਦੇ ਨਾਲ ਭਰਪੂਰ ਹੈ, ਉਹਦੇ ਵਿੱਚੋਂ ਰਤਨਾਂ ਨੂੰ ਚੁਗਦਾ ਹੈ। ਹੰਸਾ ਹੀਰੇ ਮੋਤੀ ਚੁਗਣਾ, ਹੀਰੇ ਮੋਤੀਆਂ ਨੂੰ ਚੁਗਦਾ ਹੈ। ਸਾਹਿਬ ਕਹਿੰਦੇ ਕਿਆ ਬਗ ਬਪੜਾ ਛੱਪੜੀ ਨਹਾਏ। ਇਸੇ ਤਰ੍ਹਾਂ ਸਾਹਿਬ ਜੀ ਕਹਿੰਦੇ ਮਨੁੱਖਾਂ ਦੇ ਅੰਦਰ, ਜੀਵਾਂ ਦੇ ਅੰਦਰ, ਇਸ ਇਨਸਾਨਾਂ ਦੇ ਅੰਦਰ ਵੀ ਐਸੀ ਬਿਰਤੀ ਵਾਲੇ ਲੋਕ ਨੇ ਜਿਹੜੇ ਦੇਖਣ ਨੂੰ ਧਰਮੀ ਜਾਪਦੇ ਆ, ਜਿਨ੍ਹਾਂ ਦੀ ਬਾਹਰੀ ਦਿੱਖ ਜਿਹੜੀ ਹੈ ਉਹ ਬੜੀ ਧਾਰਮਿਕ ਨਜ਼ਰ ਆਉਂਦੀ ਆ, ਜਿਹਦੇ ਪ੍ਰਥਾਈ ਸਾਹਿਬ ਕਹਿੰਦੇ ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ। ਬਾਹਰੋਂ ਦਿੱਖ ਧਰਮੀਆਂ ਵਾਲੀ ਜਾਪਦੀ ਹੈ, ਪਰ ਸੋਚ ਕਰਕੇ, ਸੁਰਤ ਕਰਕੇ ਉਹਨਾਂ ਦੀ ਬਿਰਤੀ ਜਿਹੜੀ ਹੈ, ਸੁਰਤ ਜਿਹੜੀ ਹੈ, ਉਹ ਬਗਲੇ ਵਾਲੀ ਹੈ। ਉਹ ਧਰਮ ਦੇ ਰਾਹ ਤੇ ਚੱਲ ਕੇ ਵੀ ਮੈਲੇ ਹੁੰਦੇ ਨੇ, ਉਹਨਾਂ ਦੇ ਅੰਦਰ ਮੈਲ ਹੀ ਇਕੱਤਰ ਹੁੰਦੀ ਹੈ। ਕਿਆ ਬਗ ਬਪੜਾ ਛਪੜੀ ਨਾਏ, ਕੀਚੜ ਡੂਬੈ ਮੈਲ ਨਾ ਜਾਏ। ਹੁਣ ਮੈਲੇ ਪਾਣੀ ਵਿੱਚ ਜੇ ਟੁੱਬੀ ਮਾਰੇਗਾ ਤੇ ਚਿੱਕੜ ਦੇ ਵਿੱਚ ਟੁੱਬੀ ਮਾਰੇਗਾ ਤੇ ਮੈਲ ਥੋੜ੍ਹਾ ਲੱਥਣੀ ਹੈ, ਹੋਰ ਮੈਲ ਲੱਗਦੀ ਹੈ। ਸਾਹਿਬ ਜੀ ਇਸ ਸ਼ਬਦ ਦੇ ਆਰੰਭ ਵਿੱਚ ਕਿਰਪਾ ਕਰਦੇ, ਗੁਰ ਸਾਗਰ ਰਤਨੀ ਭਰ ਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਸਾਹਿਬ ਕਹਿੰਦੇ ਗੁਰੂ ਜਿਹੜਾ ਹੈ ਉਹ ਸਾਗਰ ਹੈ ਤੇ ਸਾਗਰ ਰਤਨਾਂ ਦੇ ਨਾਲ ਭਰਪੂਰ ਹੈ, ਕੋਈ ਕਮੀ ਨਹੀਂ ਹੈ। ਜਿਹੜੇ ਸੰਤ ਜਨ ਨੇ, ਜਿਹੜੇ ਨਾਮ ਦੇ ਰਸੀਏ ਨੇ, ਜਿਹੜੇ ਰੂਹਾਨੀਅਤ ਦੀ ਮੂਰਤ ਨੇ, ਉਹ ਉਸ ਪਰਮੇਸ਼ਰ ਪਰਮਾਤਮਾ ਨੂੰ, ਗੁਰੂ ਨੂੰ ਹਮੇਸ਼ਾ ਹੀ ਅੰਗ ਸੰਗ ਸਮਝਦੇ ਨੇ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ ਵਾਲੀ ਅਵਸਥਾ ਹੈ। ਉਹ ਸਦਾ ਹੀ ਸਿਮਰਦੇ ਨੇ, ਗੁਰੂ ਨੂੰ ਅੰਗ ਸੰਗ ਸਮਝਦੇ ਨੇ, ਮਹਿਸੂਸ ਕਰਦੇ ਨੇ। ਤੇ ਫਿਰ ਹਰ ਰਸ ਚੋਗ ਚੁਗਹਿ ਪ੍ਰਭ ਭਾਵੈ। ਉਹ ਚੋਗ ਕੀ ਚੁਗਦੇ ਨੇ? ਹਰੀ ਦੇ ਨਾਮ ਦੇ ਰਸ ਰੂਪੀ ਚੋਗ ਨੂੰ ਚੁਗਦੇ ਹੈ। ਨਾਮ ਜਪਣਾ, ਸਿਮਰਨ ਕਰਨਾ, ਉਹਦੀ ਯਾਦ ਵਿੱਚ ਜੁੜੇ ਰਹਿਣਾ, ਇਹ ਉਹਨਾਂ ਦਾ ਚੋਗਾ ਹੈ। ਸਰਵਰ ਮੈਂ ਹੰਸ ਪ੍ਰਾਨ ਪਤ ਪਾਵੈ। ਤੇ ਫਿਰ ਗੁਰੂ ਰੂਪੀ ਸਰਵਰ ਦੇ ਵਿੱਚੋਂ ਹੰਸ ਰੂਪੀ ਉਹ ਜਗਿਆਸੂ ਜਿਹੜੇ ਨੇ, ਉਹ ਪ੍ਰਾਣਾਂ ਦੇ ਪਤੀ ਪਰਮਾਤਮਾ ਨੂੰ ਹਾਸਲ ਕਰ ਲੈਂਦੇ ਨੇ, ਪ੍ਰਾਪਤ ਕਰ ਲੈਂਦੇ ਨੇ, ਪ੍ਰਗਟ ਕਰ ਲੈਂਦੇ ਨੇ। ਅੱਗੇ ਸਾਹਿਬ ਕਿਰਪਾ ਕਰਦੇ ਹੈ, ਰੱਖ ਰੱਖ ਚਰਨ ਧਰੇ ਵੀਚਾਰੀ, ਦੁਬਿਧਾ ਛੋੜ ਭਏ ਨਿਰੰਕਾਰੀ। ਗੁਰਮੁਖ ਜਨ ਜਿਹੜੇ ਨੇ ਉਹ ਆਪਣੀ ਸੁਰਤ ਰੂਪੀ ਪੈਰ ਨੂੰ ਬੜਾ ਸੋਚ ਵਿਚਾਰ ਕੇ ਰੱਖਦੇ ਹੈ।
ਵਿਚਾਰ, ਗੁਰੂ ਦੀ ਵਿਚਾਰ ਅਨੁਸਾਰ ਆਪਣੀ ਪੈਂਡੇ ਨੂੰ, ਜ਼ਿੰਦਗੀ ਦੇ ਪੈਂਡੇ ਨੂੰ ਤੈਅ ਕਰਦੇ ਹੈ। ਰੱਖ ਰੱਖ ਚਰਨ ਧਰੇ ਵਿਚਾਰੇ, ਗੁਰੂ ਦੇ ਗਿਆਨ ਦੀ ਵਿਚਾਰ ਦੁਆਰਾ ਆਪਣੇ ਜੀਵਨ ਨੂੰ ਬਤੀਤ ਕਰਦੇ ਨੇ। ਉਹਨਾਂ ਨੇ ਆਪਣੇ ਅੰਦਰੋਂ ਦੂਜਾ ਭਾਵ ਜਿਹੜਾ ਉਹ ਖਤਮ ਕਰ ਦਿੱਤਾ। ਉਹਨਾਂ ਦੇ ਅੰਦਰ ਕਿਸੇ ਤਰ੍ਹਾਂ ਦੀ ਦੁਬਿਧਾ ਨਹੀਂ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਸਤਿਗੁਰੂ ਪਾਤਸ਼ਾਹ ਕਹਿੰਦੇ ਐਸੀ ਅਵਸਥਾ ਬਣ ਜਾਂਦੀ ਹੈ। ਦੁਬਿਧਾ ਨੂੰ ਛੱਡ ਕੇ ਉਹ ਨਿਰੰਕਾਰ, ਉਹ ਪਰਮੇਸ਼ਰ ਪਰਮਾਤਮਾ ਦਾ ਹੀ ਰੂਪ ਹੋ ਜਾਂਦੇ ਨੇ, ਨਿਰੰਕਾਰ ਦੇ ਹੀ ਬਣ ਜਾਂਦੇ ਨੇ। ਮੁਕਤ ਪਦਾਰਥ ਹਰ ਰਸ ਚਾਖੇ, ਆਵਣ ਜਾਣ ਰਹੇ ਗੁਰ ਰਾਖੇ। ਜਦੋਂ ਇੱਕ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਦੀ ਸ਼ਰਨ ਵਿੱਚ ਟਿਕ ਗਿਆ ਮਨ, ਸੁਰਤ ਟਿਕ ਗਈ, ਫਿਰ ਪਦਾਰਥਾਂ ਦੇ ਬੰਧਨਾਂ ਤੋਂ ਜੀਵ ਜਿਹੜਾ ਉਹ ਮੁਕਤ ਹੋ ਜਾਂਦਾ ਹੈ। ਹਰੀ ਦੇ ਨਾਮ ਰੂਪੀ ਰਸ ਨੂੰ ਚੱਖ ਕੇ ਫਿਰ ਦੁਨਿਆਵੀ ਪਦਾਰਥਾਂ ਦੇ ਰਸ ਜਿਹੜੇ ਨੇ ਉਹ ਫਿੱਕੇ ਲੱਗਦੇ। ਮਨੁੱਖ ਜਿਹੜਾ ਉਹ ਦੁਨਿਆਵੀ ਰਸਾਂ ਕਸਾਂ ਦੇ ਪਿੱਛੇ ਨਹੀਂ ਦੌੜਦਾ, ਉਹਨਾਂ ਰਸਾਂ ਦੇ ਵਿੱਚੋਂ ਮੁਕਤੀ ਮਿਲ ਜਾਂਦੀ ਹੈ। ਫਿਰ ਉਹਨਾਂ ਦਾ ਆਵਣ ਜਾਣ ਰਹੇ ਗੁਰ ਰਾਖੇ, ਆਉਣਾ ਜਾਣਾ ਮਿਟ ਜਾਂਦਾ ਹੈ। ਆਵਣ ਜਾਣ ਬਹੁਤ ਵਾਰ ਸ਼ਬਦ ਗੁਰਬਾਣੀ ਵਿੱਚ ਆਉਂਦਾ ਹੈ। ਜਦੋਂ ਅਸੀਂ ਇਹਨੂੰ ਕੇਵਲ ਅੱਖਰੀ ਅਰਥਾਂ ਦੇ ਵਿੱਚੋਂ ਦੇਖਾਂਗੇ ਤੇ ਸਮਝ ਪਏਗੀ ਜਨਮ ਮਰਨ। ਇਹ ਇੱਕ ਅਟਲ ਸਚਾਈ ਹੈ, ਜੋ ਜਨਮੈ ਸੋ ਜਾਨੋ ਮੂਆ, ਉਹਨੇ ਮਰਨਾ ਹੈ। ਪਰ ਜਦੋਂ ਗੁਰਬਾਣੀ ਦੀ ਰੋਸ਼ਨੀ ਵਿੱਚ ਦੇਖਦੇ ਹਾਂ, ਮਨੁੱਖ ਪਲ ਪਲ ਹੀ ਮਰੀ ਜਾਂਦਾ ਹੈ, ਪਲ ਪਲ ਜਨਮ ਲਈ ਜਾਂਦਾ ਹੈ। ਇਸ ਜੀਵਨ ਦੇ ਵਿੱਚ ਅਨੇਕਾਂ ਜੂਨੀਆਂ ਮਨੁੱਖ ਭੋਗ ਜਾਂਦਾ ਹੈ। ਬਹੁਤ ਵਾਰ ਮੈਂ ਬੇਨਤੀ ਕੀਤੀ ਹੈ ਵੀ ਭਾਵੇਂ ਸਰੀਰ ਕਰਕੇ ਮਨੁੱਖਾ ਸਰੀਰ ਹੈ, ਪਰ ਇਸ ਸਰੀਰ ਵਿੱਚ ਹੀ ਮਨੁੱਖ ਬਹੁਤ ਜੂਨੀਆਂ ਭੋਗ ਜਾਂਦਾ ਹੈ। ਜਦੋਂ ਗੁਰੂ ਦੇ ਗਿਆਨ ਦੁਆਰਾ ਨਾਮ ਦੇ ਰਸ ਨੂੰ ਚੱਖ ਲਿਆ, ਫਿਰ ਇਹ ਜਿਹੜਾ ਪਲ ਪਲ ਮਰਨਾ ਹੈ, ਪਲ ਪਲ ਸੁਰਤ ਕਰਕੇ ਮਨੁੱਖ ਕਦੇ ਕਿਸੇ ਜੂਨੀ ਵਿੱਚ ਚਲਿਆ ਜਾਂਦਾ, ਕਦੇ ਕਿਸੇ ਜੂਨੀ ਵਿੱਚ ਚਲਿਆ ਜਾਂਦਾ ਹੈ। ਉਹ ਆਉਣਾ ਜਾਣਾ ਮਿਟ ਜਾਂਦਾ ਹੈ, ਇੱਕ ਦਾ ਹੋ ਕੇ ਇੱਕ ਦੇ ਦਰ ਤੇ ਸੁਰਤ ਜਿਹੜੀ ਉਹ ਟਿਕ ਜਾਂਦੀ ਹੈ।
ਸਾਹਿਬ ਕਹਿੰਦੇ ਆਵਨ ਜਾਣ ਰਹੇ ਗੁਰ ਰਾਖੇ, ਉਹਨੂੰ ਗੁਰੂ ਨੇ ਆਪਣਾ ਬਣਾ ਕੇ ਰੱਖ ਲਿਆ। ਗੁਰੂ ਦੀ ਸ਼ਰਨ ਵਿੱਚ ਮਨੁੱਖ ਜੀਵ ਜਿਹੜਾ ਉਹ ਟਿਕ ਜਾਂਦਾ। ਤੇ ਸਾਹਿਬ ਕਹਿੰਦੇ ਸਰਵਰ ਹੰਸਾ ਛੋੜ ਨਾ ਜਾਏ, ਪ੍ਰੇਮ ਭਗਤ ਕਰ ਸਹਿਜ ਸਮਾਏ। ਸਤਿਗੁਰੂ ਦੀ ਪਾਵਨ ਬਾਣੀ ਵਿੱਚ ਸਾਹਿਬਾਂ ਨੇ ਇਹ ਕਲੀਅਰ ਕੀਤਾ, ਸਪਸ਼ਟ ਕੀਤਾ ਵੀ ਗੁਰੂ ਜਿਹੜਾ ਹੈ ਉਹ ਸਾਗਰ ਹੈ, ਸਿੱਖ ਜਿਹੜੇ ਨੇ ਉਹ ਹੰਸ ਨੇ। ਅਵਸਥਾ ਗੁਰਸਿੱਖਾਂ ਦੀ, ਨਾਮ ਜਪਣ ਵਾਲੇ, ਰੂਹਾਨੀਅਤ ਵਾਲੇ ਗੁਰਮੁਖਾਂ ਦੀ ਅਵਸਥਾ ਸਾਹਿਬਾਂ ਨੇ ਇਸ ਤਰ੍ਹਾਂ ਬਿਆਨ ਕੀਤੀ। ਸਾਹਿਬ ਕਹਿੰਦੇ ਜਦੋਂ ਆਵਣ ਜਾਣਾ ਮਿਟ ਗਿਆ, ਭਾਵ ਭਟਕਣਾ ਮਿਟ ਗਈ, ਮਨ ਇੱਕ ਥਾਂ ਤੇ ਸਹਿਜ ਅਵਸਥਾ ਵਿੱਚ ਆ ਗਿਆ, ਟਿਕ ਗਿਆ, ਟਿਕਾ ਵਿੱਚ ਆ ਗਿਆ, ਉਹ ਫਿਰ ਗੁਰੂ ਰੂਪੀ ਸਰਵਰ ਦੇ ਕੋਲ ਟਿਕ ਜਾਂਦਾ ਹੈ। ਉਹ ਹੰਸ ਰੂਪੀ ਗੁਰਮੁਖ ਜਨ ਜਿਹੜੇ ਨੇ ਉਹ ਗੁਰੂ ਦੀ ਸ਼ਰਨ ਚੋਂ ਉੱਠਦੇ ਨਹੀਂ, ਉਹ ਸਦਾ ਹੀ ਗੁਰੂ ਸਾਗਰ ਦੇ ਵਿੱਚ ਸਮਾਏ ਰਹਿੰਦੇ ਨੇ। ਪ੍ਰੇਮ ਭਗਤ ਕਰ ਸਹਿਜ ਸਮਾਏ, ਸਦਾ ਪ੍ਰੇਮਾ ਭਗਤੀ ਵਿੱਚ ਸਹਿਜ ਵਿੱਚ ਸਮਾਏ ਰਹਿੰਦੇ ਹਨ। ਸਰਵਰ ਮੈਂ ਹੰਸ, ਹੰਸ ਮਹਿ ਸਾਗਰ, ਅਕਥ ਕਥਾ ਗੁਰ ਬਚਨੀ ਆਦਰ। ਇਸ ਤਰ੍ਹਾਂ ਅਭੇਦ ਹੋ ਜਾਂਦੇ ਆ। ਹੰਸ ਵਿੱਚ ਸਾਗਰ ਤੇ ਸਾਗਰ ਵਿੱਚ ਹੰਸ, ਭਾਵ ਇੱਕ ਮਿੱਕ ਹੋ ਜਾਂਦੇ ਆ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਐਸੀ ਅਵਸਥਾ ਬਣ ਜਾਂਦੀ ਹੈ। ਫਿਰ ਉਹਨਾਂ ਦੀ ਅਕਥ ਕਥਾ ਜਿਹੜੀ ਹੈ ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਸੁਨ ਮੰਡਲ ਇੱਕ ਜੋਗੀ ਵੈਸੇ, ਨਾਰ ਨਾ ਪੁਰਖ ਕਹੋ ਕੋ ਕੈਸੇ। ਜਦੋਂ ਮਨੁੱਖ ਦੀ ਸੁਰਤ ਗੁਰ ਚਰਨਾਂ ਦੇ ਨਾਲ ਜੁੜ ਜਾਂਦੀ ਹੈ, ਉਹਦੇ ਅੰਦਰੋਂ ਸਭ ਕੁਝ ਜਿਹੜਾ ਹੈ ਖਤਮ ਹੋ ਜਾਂਦਾ ਹੈ। ਉਹਦੇ ਅੰਦਰ ਸੁੰਨ ਮੰਡਲ ਦੇ ਵਿੱਚ ਐਸੀ ਪਦਵੀ ਉਹ ਹਾਸਲ ਕਰ ਲੈਂਦਾ ਹੈ, ਐਸੀ ਅਵਸਥਾ ਉਹਦੀ ਹਾਸਲ ਹੋ ਜਾਂਦੀ ਹੈ, ਉਹ ਸਿਰਫ ਤੇ ਸਿਰਫ ਕੇਵਲ ਇੱਕ ਜੋਤ, ਏਕ ਜੋਤ ਤੋਇ ਮੂਰਤੀ ਧਨ ਪਿਰ ਕਹੀਐ ਸੋਏ ਵਾਲੀ ਅਵਸਥਾ ਉਹਨਾਂ ਦੀ ਬਣ ਜਾਂਦੀ ਹੈ। ਪਰਮਾਤਮਾ ਤੇ ਆਤਮਾ ਦਾ ਮਿਲਾਪ ਹੋ ਜਾਂਦਾ ਹੈ, ਉਹਨੂੰ ਕਹਿੰਦੇ ਨੇ ਜੋਗੀ।
ਉਹ ਇੱਕ ਜੋਗੀ ਦੇ ਰੂਪ ਵਿੱਚ ਉਸ ਪਰਮ ਪਿਤਾ ਪਰਮਾਤਮਾ ਨਾਲ ਜੁੜ ਜਾਂਦਾ ਹੈ। ਉਹਨੂੰ ਇਸ ਪੰਜ ਭੂਤਕ ਸਰੀਰ ਦੇ ਵਿੱਚ ਇਹ ਨਹੀਂ ਸੋਝੀ ਵੀ ਮੈਂ ਇਸਤਰੀ ਹਾਂ ਜਾਂ ਮੈਂ ਪੁਰਸ਼ ਹਾਂ। ਉਹ ਪਰਮ ਪਿਤਾ ਪਰਮਾਤਮਾ ਦੇ ਵਿੱਚ ਅਭੇਦ ਲੀਨ ਹੋ ਜਾਂਦਾ ਹੈ। ਤੇਰੇ ਭਵਨ ਜੋਤ ਰਹੇ ਲਿਵ ਲਾਈ, ਸੁਰ ਨਰ ਨਾਥ ਸੱਚੇ ਸਰਨਾਈ। ਉਹ ਸਦਾ ਹੀ ਜਿਸ ਪਰਮਾਤਮਾ ਦੀ ਜੋਤ ਤਿੰਨਾਂ ਭਵਨਾਂ ਵਿੱਚ ਪਰਿਪੂਰਨ ਹੈ, ਤਿੰਨਾਂ ਭਵਨਾਂ ਵਿੱਚ ਜਿਹਦਾ ਪ੍ਰਕਾਸ਼ ਹੈ, ਉਸ ਜੋਤ ਨਾਲ ਲਿਵ ਲਾ ਕੇ ਸਹਿਜ ਅਵਸਥਾ ਵਿੱਚ ਟਿਕੇ ਰਹਿੰਦੇ ਨੇ। ਉਹਨਾਂ ਦੀ ਅਵਸਥਾ ਦੇਵਤਿਆਂ ਵਾਲੀ ਬਣ ਜਾਂਦੀ ਹੈ। ਉਹ ਸਦਾ ਹੀ ਸੱਚੇ ਦੀ ਸ਼ਰਨ ਵਿੱਚ ਟਿਕੇ ਰਹਿੰਦੇ ਨੇ। ਆਨੰਦ ਮੂਲ ਅਨਾਥ ਆਧਾਰੀ, ਗੁਰਮੁਖ ਭਗਤ ਸਹਿਜ ਵਿਚਾਰੀ। ਜਿਹੜੇ ਭਗਤੀ ਵਿੱਚ ਲੀਨ ਹੋ ਜਾਂਦੇ ਹੈ, ਬੰਦਗੀ ਵਿੱਚ ਜੁੜ ਜਾਂਦੇ ਹੈ, ਉਹਨਾਂ ਨੂੰ ਸਦਾ ਆਨੰਦ, ਜਿਸ ਆਨੰਦ ਲਈ ਸਾਰੀ ਲੁਕਾਈ ਤੜਪਦੀ ਹੈ। ਅਸੀਂ ਭਾਵੇਂ ਪੜ੍ਹ ਲੈਂਦੇ ਹਰ ਰੋਜ਼ ਆਨੰਦ ਭਇਆ ਮੇਰੀ ਮਾਈ, ਤੇ ਕਦੋਂ ਸਤਿਗੁਰੂ ਮੈਂ ਪਾਇਆ। ਜਦੋਂ ਸਤਿਗੁਰੂ ਮਿਲਿਆ ਉਦੋਂ ਆਨੰਦ ਮਿਲਦਾ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਦੁਨਿਆਵੀ ਪਦਾਰਥਾਂ ਵਿੱਚੋਂ ਵੀ ਆਨੰਦ ਪੈਦਾ ਹੁੰਦਾ ਹੈ। ਦੁਨਿਆਵੀ ਪਦਾਰਥ ਹਾਸਲ ਕਰ ਲੈਣੇ, ਦੁਨਿਆਵੀ ਪਦਾਰਥਾਂ ਨੂੰ ਭੋਗ ਲੈਣਾ, ਉਹਨਾਂ ਵਿੱਚੋਂ ਵੀ ਆਨੰਦ ਮਹਿਸੂਸ ਹੁੰਦਾ ਹੈ, ਪਰ ਉਹ ਆਨੰਦ ਜਿਹੜਾ ਹੈ ਉਹ ਕੁਝ ਪਲਾਂ ਦਾ ਹੁੰਦਾ ਹੈ। ਪਰ ਜਿਹੜਾ ਆਨੰਦ ਦਾ ਮੂਲ ਹੈ, ਭਾਵ ਜਿੱਥੇ ਉਹ ਪਰਮਾਤਮਾ ਜੀ, ਰੱਬ ਜੀ ਦੇ ਨਾਲ ਜੁੜਿਆ ਜਿਹੜਾ ਆਨੰਦ ਪ੍ਰਾਪਤ ਹੁੰਦਾ ਹੈ, ਉਹ ਆਨੰਦ ਕਦੇ ਵੀ ਫਿਰ ਖਤਮ ਨਹੀਂ ਹੁੰਦਾ। ਉਹ ਸਮਝ ਪਈ ਅਨਾਥਾਂ ਦਾ ਨਾਥ ਜਿਹੜਾ ਹੈ, ਜਿਹੜਾ ਅਨਾਥਾਂ ਨੂੰ ਆਧਾਰ ਦੇਣ ਵਾਲਾ ਹੈ, ਉਹ ਆਨੰਦ ਦਾ ਮੂਲ ਹੈ। ਉਸ ਤੋਂ ਮਿਲਿਆ ਆਨੰਦ ਕਦੇ ਵੀ ਖਤਮ ਨਹੀਂ ਹੁੰਦਾ। ਫਿਰ ਗੁਰਮੁਖ ਭਗਤ ਸਹਿਜ ਵਿਚਾਰੀ, ਉਹ ਸਹਿਜ ਸੁਤੇ ਸਹਿਜ ਉਹਦੀ ਵੀਚਾਰ ਕਰਦੇ ਨੇ, ਉਹਦੇ ਚਰਨਾਂ ਦੇ ਨਾਲ ਸਦਾ ਜੁੜੇ ਰਹਿੰਦੇ ਨੇ। ਭਗਤ ਬਛਲ ਭੈ ਕਾਟਨ ਹਾਰੇ, ਹੇ ਭਗਤਾਂ ਦੇ ਉੱਤੇ ਦਇਆ ਕਰਨ ਵਾਲੇ ਕਿਰਪਾਲੂ ਪ੍ਰਮਾਤਮਾ ਜੀ, ਸਾਰੇ ਡਰ ਭੈ ਦੂਰ ਕਰਨ ਵਾਲੇ ਰੱਬ ਜੀਓ, ਵਾਹਿਗੁਰੂ ਜੀਓ। ਹਉਮੈ ਮਾਰ ਮਿਲੇ ਭਗਤਾਰੇ। ਜਦੋਂ ਆਪ ਜੀ ਦੀ ਕਿਰਪਾ ਹੋਵੇ, ਅੰਦਰੋਂ ਹਉਮੈ ਮਰ ਜਾਂਦੀ ਹੈ। ਹਉਮੈ ਨੂੰ ਮਾਰ ਕੇ ਫਿਰ ਆਪ ਜੀ ਦੇ ਨਾਲ ਮਿਲਿਆ ਜਾ ਸਕਦਾ ਹੈ। ਅਨਕ ਜਤਨ ਕਰ ਕਾਲ ਸੰਤਾਏ, ਮਰਨ ਲਿਖਾਏ ਮੰਗਲ ਮਹਿ ਆਏ। ਸਾਹਿਬ ਕਹਿੰਦੇ ਨਹੀਂ ਤੇ ਮਨੁੱਖ ਨੂੰ ਅਨੇਕਾਂ ਯਤਨਾਂ ਕਰਕੇ ਕਾਲ ਜਿਹੜਾ ਹੈ ਉਹ ਸਤਾ ਰਿਹਾ ਹੈ। ਅਨੇਕਾਂ ਯਤਨ ਭਾਵੇਂ ਨਹੀਂ ਕਰਦਾ ਜੀ, ਪਰ ਫਿਰ ਵੀ ਕਾਲ ਜਿਹੜਾ ਉਹ ਸਤਾ ਰਿਹਾ ਹੈ। ਪਰ ਸਮਝ ਪੈਂਦੀ ਹੈ ਵੀ ਆਏ ਆ ਜਦੋਂ ਇਸ ਸੰਸਾਰ ਵਿੱਚ, ਆਉਣ ਤੋਂ ਪਹਿਲਾਂ ਮੌਤ ਲਿਖੀ ਹੈ, ਜਨਮ ਤੋਂ ਪਹਿਲਾਂ ਮੌਤ ਦਾ ਸਮਾਂ ਜਿਹੜਾ ਨਿਯਤ ਕੀਤਾ ਗਿਆ ਹੈ। ਫਿਰ ਉਸ ਕਾਲ ਦਾ ਡਰ ਕੀ ਹੈ? ਜਿਹੜੀ ਵਸਤੂ ਉਧਾਰ ਲਈ ਹੈ ਉਹ ਤੇ ਉਧਾਰੀ ਵਾਪਸ ਕਰਨੀ ਹੈ। ਫਿਰ ਇਹ ਜਿਹੜਾ ਕਾਲ ਹੈ, ਇਸ ਕਾਲ ਦੇ ਸਤਾਉਣ ਕਰਕੇ ਮਨੁੱਖ ਰੱਬ ਦੀ ਸ਼ਰਨ ਤੋਂ ਭਟਕ ਜਾਂਦਾ ਹੈ। ਭਟਕਦਾ ਭਟਕਦਾ ਇਸ ਰਤਨ ਅਮੋਲਕ ਜਨਮ ਨੂੰ ਜਿਹੜਾ ਹੈ ਉਹਨੂੰ ਖੁੰਝਾ ਬੈਠਦਾ ਹੈ। ਜਨਮ ਪਦਾਰਥ ਦੁਬਿਧਾ ਖੋਵੈ, ਦੁਬਿਧਾ ਵਿੱਚ ਪੈ ਕੇ ਇਸ ਅਮੋਲਕ ਜਨਮ ਨੂੰ ਗਵਾ ਬੈਠਦਾ ਹੈ। ਗਵਾਉਣਾ ਭਾਵ ਹੁਣ ਇਹਦਾ ਇਹ ਭਾਵ ਨਹੀਂ ਹੈ ਕਿ ਜਿਹੜੇ ਨਾਮ ਜਪਦੇ ਨੇ, ਜਿਹੜੇ ਗੁਰੂ ਸ਼ਰਨ ਵਿੱਚ ਆਏ, ਉਹਨਾਂ ਨੇ ਸਰੀਰ ਕਰਕੇ ਮਰਨਾ ਹੈ ਸਭ ਨੇ। ਇੱਥੇ ਬੜੇ ਪੀਰ ਪੈਗੰਬਰ ਔਲੀਏ ਆਏ, ਕੋਈ ਵੀ ਥਿਰ ਨਹੀਂ ਰਿਹਾ, ਪਰ ਉਹਨਾਂ ਨੇ ਨਾਮ ਜਪ ਕੇ ਸੇਵਾ ਕਰਕੇ ਆਪਣੇ ਜੀਵਨ ਨੂੰ ਸਫਲ ਬਣਾ ਲਿਆ। ਜਿਸ ਕਾਰਜ ਦੇ ਲਈ ਇਹ ਜੀਵਨ ਮਨੁੱਖਾ ਜਨਮ ਮਿਲਿਆ ਸੀ, ਉਹ ਕਾਰਜ ਪੂਰਾ ਕਰ ਗਏ। ਜਿਹੜੇ ਦੁਬਿਧਾ ਵਿੱਚ ਪੈ ਗਏ, ਉਹਨਾਂ ਦਾ ਜੀਵਨ ਅਜਾਈਂ ਚਲਾ ਗਿਆ। ਫਿਰ ਇਹ ਜਨਮ ਮਿਲਿਆ ਸੀ ਮੁਕਤੀ ਹਾਸਲ ਕਰਨ ਦੇ ਲਈ, ਉਹ ਪਰਮਾਤਮਾ ਦੇ ਵਿੱਚ ਅਭੇਦ ਹੋਣ ਦੇ ਲਈ, ਇਹ ਸਮਾਂ ਜਿਹੜਾ ਐਵੇਂ ਹੀ ਅਜਾਈਂ ਦੁਬਿਧਾ ਵਿੱਚ ਪੈ ਕੇ ਗਵਾ ਲਿਆ। ਆਪ ਨਾ ਚੀਨਸ ਭਰਮ ਭਰਮ ਰੋਵੈ, ਕਿਉਂਕਿ ਆਪਣੇ ਆਪ ਨੂੰ ਉਹ ਚੀਨਸ ਤੋਂ ਭਾਵ ਵਿਚਾਰ ਨਹੀਂ ਕਰਦੇ, ਆਪਣੇ ਜੀਵਨ ਨੂੰ ਸਫਲ ਬਣਾਉਣ ਦੇ ਵਿਚਾਰ ਨਹੀਂ ਕਰਦੇ, ਆਪਣੇ ਜੀਵਨ ਨੂੰ ਇਹਨਾਂ ਬੰਧਨਾਂ ਚੋਂ ਮੁਕਤ ਕਰਾਉਣ ਦੇ ਲਈ ਵਿਚਾਰ ਨਹੀਂ ਕਰਦੇ, ਭਟਕਦੇ ਰਹਿੰਦੇ ਨੇ। ਜਿਉਂ-ਜਿਉਂ ਭਟਕਦੇ ਨੇ, ਭਰਮਾਂ ਦੇ ਵਿੱਚ ਪੈਂਦੇ ਨੇ, ਤਿਉਂ-ਤਿਉਂ ਰੋਣਾ ਇਹਨਾਂ ਦਾ ਹੋਰ ਵੱਧਦਾ ਜਾਂਦਾ ਹੈ। ਜਿਵੇਂ ਅਸੀਂ ਦੇਖਦੇ ਹਾਂ ਨਾ ਜੀ, ਬੱਚਾ ਜਨਮ ਲੈਂਦਾ ਹੈ, ਜਨਮ ਲੈਣ ਸਾਰ ਬੱਚਾ ਰੋਂਦਾ ਹੈ। ਅਗਰ ਬੱਚਾ ਨਹੀਂ ਰੋਇਆ ਤੇ ਡਾਕਟਰ ਨੇ ਕਹਿਣਾ ਬੱਚਾ ਤੰਦਰੁਸਤ ਨਹੀਂ ਹੈ। ਡਾਕਟਰੀ ਸੋਚ ਮੁਤਾਬਕ ਉਹ ਕਹੇਗਾ ਬੱਚਾ ਤੰਦਰੁਸਤ ਨਹੀਂ ਹੈ। ਤੰਦਰੁਸਤ ਬੱਚੇ ਦੀ ਨਿਸ਼ਾਨੀ ਵੀ ਜਨਮ ਲੈਣ ਸਾਰ ਰੋਣਾ। ਜੇ ਗੁਰਮੁਖਾਂ ਤੋਂ ਇਸ ਗੱਲ ਨੂੰ ਪੁੱਛੀਏ, ਇਸ ਵਿਚਾਰ ਨੂੰ ਵਿਚਾਰੀਏ ਤੇ ਗੁਰਮੁਖ ਜਨ ਕਹਿੰਦੇ ਵੀ ਪਰਮਾਤਮਾ ਦੇ ਨਾਲ ਲਿਵ ਲੱਗੀ, ਉਹ ਜਨਮ ਲੈਣ ਤੋਂ ਬਾਅਦ ਲਿਵ ਟੁੱਟ ਗਈ ਤੇ ਇਸ ਕਰਕੇ ਉਹ ਰੋਂਦਾ ਹੈ।
ਵਿੱਚੋਂ ਗਰਭ ਹੈ ਨਿਕਲ ਆਇਆ, ਖਸਮ ਵਿਸਾਰ ਦੁਰੀ ਚਿਤ ਲਾਇਆ। ਉਹ ਲਿਵ ਟੁੱਟਣ ਦੀ ਜਿਹੜੀ ਰੋਣਾ ਸੀ, ਉਹ ਤੇ ਫਿਰ ਉਦੋਂ ਹੀ ਮਿਟੇਗਾ ਨਾ ਜਦੋਂ ਲਿਵ ਦੁਬਾਰੇ ਜੁੜੇਗੀ। ਪਰ ਸਾਹਿਬ ਕਹਿੰਦੇ ਉਸ ਮਾਲਕ ਨੂੰ ਵਿਸਾਰ ਕੇ ਦੁਨਿਆਵੀ ਪਦਾਰਥਾਂ ਨਾਲ ਚਿੱਤ ਲਾਇਆ, ਉਹ ਰਸ ਨਹੀਂ ਆਇਆ। ਉਸ ਰਸ ਦੀ ਦੌੜ ਵਿੱਚ ਮਨੁੱਖ ਵਾਰ-ਵਾਰ ਹੁੰਦਾ, ਕਹਿਣ ਤੋਂ ਭਾਵ ਸਾਰੀ ਜ਼ਿੰਦਗੀ ਰੋਣੇ ਵਿੱਚ ਗੁਜ਼ਰ ਜਾਂਦੀ ਹੈ, ਭਰਮ ਵਿੱਚ ਪੈ ਕੇ। ਰੋਣਾ ਉਸ ਦਾ ਮਿਟਦਾ ਹੈ ਜਿਹੜਾ ਭਰਮ ਨੂੰ ਕੱਟ ਕੇ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਗੁਰੂ ਦੀ ਚਰਨਾਂ ਨਾਲ ਆਪਣੀ ਸੁਰਤ ਨੂੰ ਜੋੜ ਲੈਂਦਾ ਹੈ। ਕਹਿ ਤੋ ਪੜ੍ਹ ਤੋ ਸੁਣ ਤੋ ਏਕ, ਧੀਰਜ ਧਰਮ ਧਰਨੀ ਧਰ ਟੇਕ। ਕਹਿ ਤੋ ਤੋਂ ਭਾਵ ਕਹਿਣ ਵਾਲਾ, ਪੜ੍ਹ ਤੋ ਤੋਂ ਭਾਵ ਪੜ੍ਹਨ ਵਾਲਾ, ਸੁਣ ਤੋ ਤੋਂ ਭਾਵ ਸੁਣਨ ਵਾਲਾ। ਸਾਡੀ ਰਸਨਾ ਤੇ ਬੋਲ ਵੀ ਪਰਮਾਤਮਾ ਦੀ ਜੋਤ ਹੈ, ਉਹਦੇ ਦਿੱਤੇ ਬੋਲ ਨੇ। ਜਿਵੇਂ ਅਸੀਂ ਹਰ ਰੋਜ਼ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਸਹਿਸ ਨੈਣ। ਹੁਣ ਜਿੰਨੇ ਜੀਵ ਨੇ, ਜਿੰਨੀ ਲੁਕਾਈ ਹੈ, ਸਾਰਿਆਂ ਦੀਆਂ ਅੱਖਾਂ ਦੇ ਵਿੱਚ ਉਹ ਪਰਮੇਸ਼ਰ ਪਰਮਾਤਮਾ ਆਪ ਦੇਖ ਰਿਹਾ। ਇਸ ਕਰਕੇ ਉਹਦੇ ਨੈਣ ਜਿਹੜੇ ਨੇ ਉਹ ਅਣਗਿਣਤ ਨੇ। ਇੱਥੇ ਵੀ ਸਤਿਗੁਰੂ ਪਾਤਸ਼ਾਹ ਕਹਿੰਦੇ ਉਹ ਸਭਨਾਂ ਦੀ ਰਸਨਾ ਤੇ ਵਸਦਾ ਹੈ, ਸਭਨਾਂ ਦੀ ਸੁਰਤ ਵਿੱਚ ਵਸਦਾ ਹੈ, ਸਭਨਾਂ ਦੇ ਕੰਨਾਂ ਵਿੱਚ ਵਸਦਾ ਹੈ। ਉਹ ਧੀਰਜ ਦੇਣ ਵਾਲਾ ਹੈ। ਉਹ ਧਰਨੀ ਧਰ ਟੇਕ ਉਸ ਦੀ ਹੀ ਟੇਕ ਹੈ, ਜਿਸ ਦੀ ਟੇਕ, ਜਿਸ ਦੇ ਸਹਾਰੇ ਧਰਨੀ ਤੋਂ ਭਾਵ ਧਰਤੀ, ਆਕਾਸ਼, ਇਹ ਸਭ ਕੁਝ ਜਿਸ ਦੇ ਸਹਾਰੇ ਖੜੋਤਾ ਹੈ। ਤੇ ਤੇਰੇ ਜੀਵਨ ਨੂੰ ਵੀ ਉਹੀ ਆਸਰਾ ਦੇਣ ਵਾਲਾ, ਸਹਾਰਾ ਦੇਣ ਵਾਲਾ ਹੈ। ਉਸੇ ਦੀ ਹੀ ਟੇਕ ਸੱਚੀ ਹੈ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਪਾਤਸ਼ਾਹ ਨੇ ਇਹ ਗੱਲ ਸਪਸ਼ਟ ਕੀਤੀ, ਕਿਉਂਕਿ ਪਹਿਲਾਂ ਅਕਸਰ ਆਪ ਜੀ ਨੇ ਵੀ ਇਹ ਸੁਣਿਆ ਹੋਵੇਗਾ ਬਜ਼ੁਰਗਾਂ ਪਾਸੋਂ, ਕਿਤੇ ਅਸੀਂ ਸ਼ਬਦ ਵਰਤਦੇ, ਭੁਚਾਲ ਆ ਗਿਆ, ਹਿੰਦੀ ਦਾ ਸ਼ਬਦ ਹੈ ਭੂਕੰਪ। ਜਦੋਂ ਕਿਤੇ ਐਸੀ ਘਟਨਾ ਵਾਪਰਨੀ ਤੇ ਬਜ਼ੁਰਗਾਂ ਨੇ ਕਹਿਣਾ ਕਿ ਇਹ ਧਰਤੀ ਜਿਹੜੀ ਹੈ ਬਲਦ ਦੇ ਸਿੰਗ ਤੇ ਹੈ ਤੇ ਉਹ ਸਿੰਗ ਨੂੰ ਬਦਲਦਾ ਹੈ, ਉਦੋਂ ਧਰਤੀ ਕੰਬਦੀ ਹੈ। ਇਹ ਕਥਾਵਾਂ ਜਿਹੜੀਆਂ ਸਨ ਇਹ ਪ੍ਰਚਲਿਤ ਸਨ, ਧਰਮੀ ਲੋਕਾਂ ਨੇ ਇਹ ਕਥਾਵਾਂ ਜਿਹੜੀਆਂ ਬਿਆਨ ਕੀਤੀਆਂ, ਕਿਉਂਕਿ ਉੱਥੋਂ ਤੱਕ ਉਹਨਾਂ ਦੀ ਪਹੁੰਚ ਨਹੀਂ, ਉਹਨਾਂ ਦੀ ਸੁਰਤ ਜਿਹੜੀ ਉੱਥੋਂ ਤੱਕ ਪਹੁੰਚੀ ਨਹੀਂ, ਇਸ ਕਰਕੇ ਉਹਨਾਂ ਨੇ ਇਸ ਗੱਲ ਨੂੰ ਕਹਿ ਕੇ ਤੇ ਖਹਿੜਾ ਛੁਡਾ ਲਿਆ ਵੀ ਧਰਤੀ ਜਿਹੜੀ ਹੈ ਇੱਕ ਬਲਦ ਦੇ ਸਿੰਗ ਦੇ ਉੱਤੇ ਖਲੋਤੀ ਹੈ।
ਗੁਰੂ ਨਾਨਕ ਪਾਤਸ਼ਾਹ ਕਹਿੰਦੇ ਧਵਲੈ ਉੱਪਰ ਕੇਤਾ ਭਾਰ, ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਹੁਣ ਅਸੀਂ ਪੜ੍ਹ ਜਾਂਦੇ ਹਾਂ ਗੁਰਮੁਖੋ ਰੋਜ਼, ਪਰ ਜਦ ਕਿਤੇ ਇਸ ਨੂੰ ਵਿਚਾਰੀਏ ਫਿਰ ਸਾਨੂੰ ਸਮਝ ਪਏਗੀ। ਬਾਬਾ ਨਾਨਕ ਜੀ ਕਹਿੰਦੇ ਕਿ ਭਾਈ ਤੁਸੀਂ ਕਹਿੰਦੇ ਹੋ ਵੀ ਬਲਦ ਦੇ ਸਿੰਗ ਤੇ ਧਰਤੀ ਖੜੋਤੀ ਹੈ, ਤੇ ਫਿਰ ਬਲਦ ਕਾਸ ਤੇ ਖੜਾ ਹੈ? ਕਹਿੰਦੇ ਜੀ ਉਹਦੇ ਥੱਲੇ ਧਰਤੀ ਹੋਰ ਹੈ। ਤੇ ਬਾਬਾ ਨਾਨਕ ਕਹਿੰਦੇ ਧਰਤੀ ਹੋਰ ਪਰੈ ਹੋਰ ਹੋਰ, ਉਸ ਧਰਤੀ ਦੇ ਥੱਲੇ ਕਹਿੰਦੇ ਉਹ ਵੀ ਬਲਦ ਦੇ। ਕਹਿੰਦੇ ਫਿਰ ਇਹ ਕਿਤੇ ਜਾ ਕੇ ਤੇ ਮੁੱਕਣੀ ਹੈ ਨਾ ਗੱਲ, ਵੀ ਬਲਦ ਫਿਰ ਕਾਸ ਤੇ ਖੜਾ, ਗੱਲ ਤੇ ਉੱਥੇ ਅੜ ਗਈ। ਤੁਸੀਂ ਇਸ ਗੱਲ ਨੂੰ ਇੱਥੇ ਮੁਕਾਉਣ ਦਾ ਯਤਨ ਕਰਦੇ ਹੋ ਵੀ ਬਲਦ ਦੇ ਸਿੰਗ ਤੇ ਧਰਤੀ, ਬਲਦ ਹੋਰ ਧਰਤੀ ਤੇ ਖੜਾ ਹੈ, ਹੋਰ ਧਰਤੀ ਫਿਰ ਹੋਰ ਬਲਦ ਦੇ ਸਿੰਗ ਤੇ, ਫਿਰ ਕਿੱਥੇ ਜਾ ਕੇ ਮੁੱਕਣੀ ਹੈ? ਸਾਹਿਬ ਕਹਿੰਦੇ ਉਸ ਪਰਮੇਸ਼ਰ ਪਰਮਾਤਮਾ ਦੀ ਟੇਕ, ਉਹਦੇ ਸਹਾਰੇ ਇਹ ਧਰਤੀ ਖੜੋਤੀ ਹੈ। ਧੀਰਜ ਧਰਤੀ ਧਰ, ਧੀਰਜ ਧਰਮ ਧਰਨੀ ਧਰ ਟੇਕ, ਜਿਸ ਮਾਲਕ ਦੀ ਟੇਕ ਸਹਾਰੇ ਇਹ ਧਰਤੀ ਤੇ ਆਕਾਸ਼ ਖੜੋਤੇ ਹੈ। ਫਿਰ ਤੇਰੇ ਮਨ ਨੂੰ ਵੀ ਉਹਦੀ ਟੇਕ ਲੈ ਲੈ, ਆਪਣੀ ਸੁਰਤ ਵੀ ਉਹਦੇ ਚਰਨਾਂ ਵਿੱਚ ਟਿਕਾ ਲੈ। ਜਾਤ ਸਤ ਸੰਜਮ ਹਿਰਦੈ ਸਮਾਏ, ਜਦੋਂ ਤੇਰੇ ਹਿਰਦੇ ਵਿੱਚ ਜਤ ਸਤ ਸੰਜਮ ਜਿਹੜਾ ਹੈ ਉਹ ਆ ਜਾਵੇਗਾ। ਮਨੁੱਖ ਮਨ ਕਰਕੇ ਕਹਿੰਦਾ ਬਹੁਤ ਕੁਛ ਦਿੱਤਾ ਰੱਬ ਨੇ ਜੀ, ਬੇਅੰਤ ਦਿੱਤਾ, ਪਰ ਮਨ ਕਰਕੇ ਨਹੀਂ ਕਹਿੰਦਾ। ਮਨ ਕਦੇ ਰੱਜਦਾ ਹੀ ਨਹੀਂ। ਸਾਹਿਬਾਂ ਨੇ ਇਸੇ ਕਰਕੇ ਕਿਹਾ, ਭੁੱਖਿਆ ਭੁੱਖ ਨਾ ਉਤਰੀ ਜੇ ਮਰਨਾ ਪੁਰੀਆ। ਸੰਜਮ ਹੋਣਾ ਜ਼ਰੂਰੀ ਹੈ। ਜਦੋਂ ਤੱਕ ਸੰਜਮ ਨਹੀਂ ਹੈ, ਜਦੋਂ ਤੱਕ ਸੰਜਮ ਵਿੱਚ ਹੈ ਸਭ ਕੁਝ ਠੀਕ ਹੈ, ਜਦੋਂ ਸੰਜਮ ਖਤਮ ਹੋ ਗਿਆ ਫਿਰ ਸਭ ਕੁਝ ਬਰਬਾਦ ਹੋ ਜਾਂਦਾ ਹੈ। ਦੇਖੋ ਅਸੀਂ ਹਰ ਰੋਜ਼ ਪੜ੍ਹਦੇ ਹਾਂ, ਜਪਜੀ ਸਾਹਿਬ ਵਿੱਚ ਵੀ ਪੜ੍ਹਦੇ ਹਾਂ ਅਤੇ ਸੋ ਦਰ ਰਹਿਰਾਸ ਦੇ ਵਿੱਚ ਵੀ ਪੜ੍ਹਦੇ ਹਾਂ। ਗਾਵਣ ਤੁਧਨੂੰ ਪਵਨ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ। ਹੁਣ ਪਵਨ ਸ਼ਬਦ ਹੈ ਦਾ ਅਰਥ ਹੈ ਹਵਾ, ਬੈਸੰਤਰ ਦਾ ਅਰਥ ਹੈ ਅੱਗ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਕਿ ਹੇ ਦਾਤਾ ਜੀ, ਤੇਰੇ ਗੁਣ ਅੱਗ ਵੀ ਗਾ ਰਹੀ ਹੈ, ਤੇਰੇ ਗੁਣ ਹਵਾ ਵੀ ਗਾ ਰਹੀ ਹੈ, ਪਾਣੀ ਵੀ ਗਾ ਰਿਹਾ। ਹੈਰਾਨੀ ਦੀ ਗੱਲ ਵੀ ਅੱਗ ਦੇ ਕਿਹੜੀ ਜ਼ਬਾਨ ਹੈ, ਉਹ ਕਿਹੜੀ ਮਾਲਾ ਲੈ ਕੇ ਗਾਉਂਦੀ, ਕਿਹੜੇ ਸਾਜ਼ਾਂ ਨਾਲ ਗਾਉਂਦੀ ਹੈ। ਭਾਵ ਕਿ ਉਹਦੇ ਹੁਕਮ ਵਿੱਚ ਚੱਲਣਾ, ਉਹਦੀ ਰਜ਼ਾ ਵਿੱਚ ਰਹਿਣਾ, ਸੰਜਮ ਵਿੱਚ ਰਹਿਣਾ ਹੀ ਉਹਦੇ ਗੁਣ ਗਾਉਣੇ ਨੇ। ਹਰ ਇੱਕ ਘਰ ਜਿਹੜਾ ਵਸਦਾ ਘਰ ਹੈ, ਵਸਦੇ ਘਰ ਦੀ ਨਿਸ਼ਾਨੀ ਹੈ ਕਿ ਉਸ ਘਰ ਵਿੱਚ ਅੱਗ ਬਲਦੀ ਹੈ ਸਭ ਤੋਂ ਪਹਿਲਾਂ। ਜੇ ਕਿਤੇ ਪਰਮਾਤਮਾ ਐਸਾ ਨਾ ਕਰੇ ਕਿਸੇ ਘਰ ਵਿੱਚ ਸਾਰਾ ਪਰਿਵਾਰ ਖਤਮ ਹੋ ਜਾਏ ਤੇ ਦੁਨਿਆਵੀ ਲੋਕ ਕਹਿੰਦੇ ਵੀ ਇਹਦੇ ਘਰ ਦਾ ਤੇ ਦੀਵੇ ਗੁੱਲ ਹੋ ਗਿਆ, ਇਹਦੇ ਚੁੱਲ੍ਹੇ ਵਿੱਚ ਅੱਗ ਹੀ ਨਹੀਂ ਪੈਣੀ ਹੋਣੀ। ਹੁਣ ਜਦੋਂ ਤੱਕ ਸੰਜਮ ਵਿੱਚ ਹੈ ਤੇ ਅੱਗ ਸਾਡੇ ਬੇਅੰਤ ਕਾਰਜ ਸਵਾਰਦੀ, ਅਸੀਂ ਭੋਜਨ ਬਣਾਉਂਦੇ ਆ, ਅਸੀਂ ਅੱਗ ਤੋਂ ਰੋਸ਼ਨੀ ਲੈਂਦੇ ਆ, ਪਰ ਜੇ ਸੰਜਮ ਤੋਂ ਬਾਹਰ ਹੋ ਜੇ ਤੇ ਉਹੀ ਅੱਗ ਸਾਰਾ ਕੁਝ ਸਾੜ ਕੇ ਸੁਆਹ ਕਰ ਦਿੰਦੀ।
ਇਸੇ ਤਰ੍ਹਾਂ ਹੀ ਹਵਾ ਹੈ, ਸੰਜਮ ਵਿੱਚ ਚੱਲਦੀ ਹੈ ਤੇ ਅਸੀਂ ਸਾਡਾ ਜਿਹੜੇ ਸਵਾਸ ਹਵਾ ਕਰਕੇ ਆਉਂਦੀ, ਸੰਜਮ ਤੋਂ ਬਾਹਰ ਹੋ ਜੇ ਤੇ ਸਭ ਕੁਝ ਤਬਾਹ ਕਰ ਦਿੰਦੀ। ਇਸੇ ਤਰ੍ਹਾਂ ਹੀ ਸਾਡੇ ਹਿਰਦੇ ਦੇ ਵਿੱਚ ਜਪ ਤਪ ਸੰਜਮ ਹੈ ਤੇ ਮਨੁੱਖ ਰਜਿਆ, ਤੇ ਜੇ ਸੰਜਮ ਨਹੀਂ ਤੇ ਸਭ ਕੁਝ ਬਰਬਾਦ ਹੋ ਜਾਂਦਾ। ਸਤਿਗੁਰੂ ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਅੰਦਰ ਜਤ ਹੈ, ਸਤ ਹੈ, ਸੰਜਮ ਹੈ, ਹਿਰਦੇ ਵਿੱਚ ਸਮਾਇਆ ਹੋਇਆ, ਉਹ ਮਨੁੱਖ ਜਿਹੜਾ ਹੈ ਚੌਥੇ ਪਦ ਕੋ ਜੇ ਮਨ ਪਤਿਆਏ, ਜੇ ਮਨ ਪਹੁੰਚ ਜਾਏ ਇਸ ਪਦਵੀ ਤੇ, ਇਹਨੂੰ ਕਹਿੰਦੇ ਨੇ ਚੌਥਾ ਪਦ। ਰਜੋ ਤਮੋ ਸਤੋ ਗੁਣਾ ਤਿੰਨਾਂ ਤੋਂ ਉੱਪਰ ਉੱਠ ਜਾਣਾ, ਇਹਨਾਂ ਤਿੰਨਾਂ ਗੁਣਾਂ ਤੋਂ ਉੱਪਰ ਉੱਠ ਜਾਣਾ ਇਹਨੂੰ ਕਹਿੰਦੇ ਨੇ। ਅਸੀਂ ਅਕਸਰ ਸੁਣਿਆ ਕਿ ਇਹ ਧਾਰਨਾਵਾਂ ਵੀ ਗਾਈਆਂ ਜਾਂਦੀਆਂ, ਜੇ ਤੂੰ ਚਾਰ ਪਦਾਰਥ ਲੈਣੇ ਆ ਸੇਵਾ ਕਰ ਲੈ ਸਾਧੂਆਂ ਦੀ, ਹੋਰ ਬੇਅੰਤ। ਪਰ ਗੁਰਬਾਣੀ ਵਿੱਚ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਜੇ ਤੂੰ ਚੌਥੇ ਪਦ ਨੂੰ ਪਹੁੰਚਣਾ ਹੈ, ਇਹ ਪਦਵੀ ਇਹ ਹਾਸਲ ਕਰਨੀ ਹੈ, ਤੇ ਮਨ ਵਿੱਚ ਜਤ ਸਤ ਸੰਜਮ ਇਹ ਜ਼ਰੂਰੀ ਨੇ। ਜਿੱਥੇ ਇਹ ਆ ਗਏ ਤੇ ਮਨ ਜਿਹੜਾ ਹੈ ਇਸ ਅਵਸਥਾ ਵਿੱਚ ਪਹੁੰਚ ਜਾਂਦਾ ਹੈ, ਇਹ ਰਜੋ ਤਮੋ ਸਤੋ ਗੁਣਾਂ ਤੋਂ ਉੱਪਰ ਉੱਠ ਜਾਂਦਾ ਹੈ। ਫਿਰ ਸਾਹਿਬ ਕਹਿੰਦੇ ਉਹ ਮਨ ਜਿਹੜਾ ਹੈ ਉਹ ਨਿਰਮਲ ਹੋ ਜਾਂਦਾ ਹੈ, ਸੱਚਾ ਹੋ ਜਾਂਦਾ ਹੈ। ਸਾਚੇ ਨਿਰਮਲ ਮੈਲ ਨਾ ਲੱਗੈ। ਫਿਰ ਇਸ ਮਨ ਨੂੰ ਕਿਸੇ ਤਰ੍ਹਾਂ ਦੀ ਮੈਲ ਨਹੀਂ ਲੱਗਦੀ, ਨਾ ਕਾਮ ਦੀ, ਕ੍ਰੋਧ ਦੀ, ਲੋਭ ਦੀ, ਹੰਕਾਰ ਦੀ ਮੈਲ ਨਹੀਂ ਲੱਗਦੀ। ਇਹ ਮਨ ਨਿਰਮਲ ਹੋ ਜਾਂਦਾ ਹੈ। ਗੁਰ ਕੈ ਸ਼ਬਦ ਭਰਮ ਭਉ ਭਾਗੈ। ਕਦੋਂ ਨਹੀਂ ਲੱਗਦੀ ਮੈਲ? ਜਦੋਂ ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ, ਅੰਦਰੋਂ ਭਰਮ ਤੇ ਡਰ ਜਿਹੜਾ ਉਹ ਦੂਰ ਕਰ ਦਿੱਤੇ, ਫਿਰ ਇਹ ਮਨ ਜਿਹੜਾ ਉਹ ਨਿਰਮਲ ਹੋ ਜਾਂਦਾ ਹੈ। ਸੂਰਤ ਮੂਰਤ ਆਦ ਅਨੂਪ ਨਾਨਕ ਜਾਚੈ ਸਾਚ ਸਰੂਪ। ਸੂਰਤ ਮੂਰਤ ਆਦ ਅਨੂਪ, ਉਹ ਪਰਮੇਸ਼ਰ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਉਹਦਾ ਜੀਵਨ ਜਿਹੜਾ ਹੈ ਬੜਾ ਸੋਭਨੀਕ ਹੋ ਜਾਂਦਾ ਹੈ, ਕਿਉਂਕਿ ਨਾਨਕ ਜਾਚੈ ਸਾਚ ਸਰੂਪ, ਉਹ ਸੱਚੇ ਸਰੂਪ ਨੂੰ ਮੰਗਦਾ ਹੈ, ਉਹ ਸੱਚੇ ਪਰਮੇਸ਼ਰ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ ਹੈ, ਉਹ ਇੱਕ ਦੇ ਨਾਲ ਜੁੜ ਜਾਂਦਾ ਹੈ, ਆਪਣਾ ਜੀਵਨ ਜਿਹੜਾ ਹੈ ਉਹ ਪਵਿੱਤਰ ਕਰ ਲੈਂਦਾ ਹੈ। ਸੋ ਗੁਰਮੁਖ ਪਿਆਰਿਓ, ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਦੋ ਸ਼ਬਦ ਮੈਂ ਬੇਨਤੀ ਕੀਤੀ ਵਰਤੇ ਸਨ। ਪਹਿਲਾ ਸੀ ਹੰਸ ਤੇ ਦੂਜਾ ਸੀ ਬਗਲਾ। ਸਾਹਿਬ ਕਹਿੰਦੇ ਅਸੀਂ ਬਗਲਿਆਂ ਵਾਲੇ ਜੀਵਨ ਚੋਂ ਨਿਕਲ ਕੇ ਹੰਸਾਂ ਵਾਲਾ ਜੀਵਨ ਬਣਾਉਣਾ ਹੈ, ਤੇ ਉਹ ਹੰਸਾਂ ਵਾਲਾ ਜੀਵਨ ਉਦੋਂ ਬਣੇਗਾ ਜਦੋਂ ਅਸੀਂ ਗੁਰ ਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ, ਗੁਰੂ ਗ੍ਰੰਥ ਸਾਹਿਬ ਸਾਗਰ ਦੀ ਸ਼ਰਨ ਵਿੱਚ ਆਵਾਂਗੇ, ਇਹਦੇ ਗਿਆਨ ਰੂਪੀ ਰਤਨਾਂ ਨੂੰ ਇਕੱਤਰ ਕਰਾਂਗੇ। ਇਹ ਰਤਨਾਂ ਦੇ ਨਾਲ ਭਰਪੂਰ ਹੈ। ਹਰ ਰਸ ਚੋਗ ਚੁਗੈ ਪ੍ਰਭ ਭਾਵੈ, ਉਹਦੇ ਨਾਮ ਦੀ ਚੋਗ ਨੂੰ ਚੁਗਾਂਗੇ, ਫਿਰ ਪਰਮਾਤਮਾ ਦੇ ਮਨ ਨੂੰ ਪਿਆਰੇ ਲੱਗਾਂਗੇ, ਉਹਦੀ ਖੁਸ਼ੀ, ਉਹਦੀ ਬਖਸ਼ਿਸ਼ ਦੇ ਪਾਤਰ ਬਣ ਜਾਵਾਂਗੇ। ਸੋ ਇਹਦੀਆਂ ਬੇਨਤੀਆਂ ਪ੍ਰਵਾਨ ਕਰਨੀ ਹੈ ਜੀ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਨਾਮ ਦਾ ਕਿਣਕਾ ਸਾਡੀ ਝੋਲੀ ਵਿੱਚ ਪਾ ਦੇਵਣ, ਅਸੀਂ ਨਾਮ ਜਪ ਕੇ ਉਹ ਪਰਮੇਸ਼ਰ ਪਰਮਾਤਮਾ ਦੀ ਬਖਸ਼ਿਸ਼ ਦੇ ਪਾਤਰ ਬਣ ਸਕੀਏ। ਆਓ ਛੇ ਪੌੜੀਆਂ ਆਨੰਦ ਸਾਹਿਬ ਦੇ ਨਾਲ ਫਿਰ ਆਪਾਂ ਅਰਦਾਸ ਵਿੱਚ ਸ਼ਾਮਲ ਹੋਵਾਂਗੇ। ਵਾਹਿਗੁਰੂ ਸਾਹਿਬ ਜੀਓ। ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਨ ਆਈਆਂ। ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੁਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ, ਅੰਗੀਕਾਰ ਹੋ ਕਰੀ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੀ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੀ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ। ਜਿਸ ਦੇਹ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ। ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੀ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੂ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਵਿਟਹੁ। ਜਿਸ ਦੀਆਂ ਇਹ ਵਡਿਆਈਆਂ, ਕਹਿ ਨਾਨਕ ਸੁਣੋ ਸੰਤੋ, ਸ਼ਬਦ ਧਰੂ ਪਿਆਰੋ। ਸਾਚਾ ਨਾਮ ਮੇਰਾ ਆਧਾਰੂ, ਵਾਜੀ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ।